ਭਾਸ ਸਕੀਮ ਤਹਿਤ ਅੱਜ ਸ਼ਿਵਾਲਾ ਮੰਡਲ ਦੇ ਸਾਰੇ 6 ਵਾੜਾਂ ਅਤੇ 57 ਬੂਥਾਂ ਦੇ ਬੂਥ ਇੰਚਾਰਜਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸਾਰੇ ਬੂਥ ਇੰਚਾਰਜਾਂ ਨੂੰ ਆਪੋ ਆਪਣੇ ਬੂਥਾਂ ਨੂੰ ਹੋਰ ਮਜ਼ਬੂਤ ਕਰਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਸ਼ਿਵਾਲਾ ਮੰਡਲ ਦੇ 6 ਵਾੜਾ ਦੇ 57 ਬੂਥਾਂ ਦੇ ਵਰਕਰ ਹਾਜ਼ਰ ਸਨ। ਭਾਜਪਾ ਸ਼ਿਵਾਲਾ ਮੰਡਲ ਦੀ ਸਮੁੱਚੀ ਟੀਮ ਆਉਣ ਵਾਲੀਆਂ ਚੋਣਾਂ ਵਿੱਚ ਭਾਜਪਾ ਨੂੰ ਜਿੱਤ ਵੱਲ ਜਾਣ ਲਈ ਇੱਕ ਝੂਠੋਕੇ ਕੰਮ ਕਰੇਗੀ ਸਾਡਾ ਇੱਕੋ ਇੱਕ ਟੀਚਾ ਹੈ ਕਿ ਸਾਰਿਆਂ ਦਾ ਸਾਥ ਸਬਦਾ ਵਿਕਾਸ ਸਬਦਾ ਪਰੋਸਾ ਸਬਦਾ ਯਤਨ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਵਾਸੀ ਭਾਰਤ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ ਲੋਕਾਂ ਦਾ ਇਹ ਉਤਸ਼ਾਹੀ ਆਉਣ ਵਾਲੇ ਚੋਣਾਂ ਵਿੱਚ ਭਾਜਪਾ ਜਿੱਤ ਦੀ ਗਾਰੰਟੀ ਹੈ ਤੁਸੀਂ ਵੀ ਸੁਣੋ ਉਹਨਾਂ ਨੇ ਅੱਗੇ ਹੋਰ ਕੀ ਕੁਝ ਗਿਆ ਲੋਕ ਸਭਾ ਪ੍ਰਵਾਸ ਯੋਜਨਾ ਦੇ ਅੰਦਰ ਸਾਡੇ ਇੱਥੇ ਮੰਡਲ ਸ਼ਵਾਲਾ ਤੇ ਵੀਰਕਾ ਮੰਡਲ ਦੀ ਬੈਠਕ ਸੀਗੀ ਉਹਨਾਂ ਦੇ ਸਾਰੇ ਆਫਿਸ ਬੀਅਰਰ ਤੇ ਉਪਰਥ ਲੈਵਲ ਤੱਕ ਦੇ ਕਾਰਜਕਰਤਾ ਇੱਥੇ ਆਏ ਸੀ ਦੇਖੋ ਲੋਕ ਅਸੀਂ ਇਹੀ ਲੋਕਾਂ ਨੂੰ ਆਪਣੇ ਕਾਰਜਕਰਤਾ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਲੋਕ ਦੁਖੀ ਨੇ ਆਮ ਆਦਮੀ ਪਾਰਟੀ ਤੋਂ ਉਹ ਜੋ ਉਹਨਾਂ ਨੇ ਝੂਠ ਬੋਲਿਆ ਸੀ ਸਾਡੀਆਂ ਭੈਣਾਂ ਦਾ ਨੌਜਵਾਨਾਂ ਦਾ ਕਿ ਨਸ਼ੇ ਖਤਮ ਕਰ ਦਿਆਂਗੇ ਫਤ੍ਤਾ ਦੇਵਾਂਗੇ ਹਜ਼ਾਰ ਦਾ ਰੁਪਈਆ ਉਹਨਾਂ ਨੇ ਕੁਝ ਨਹੀਂ ਕੀਤਾ ਉਲਟਾ ਨਸ਼ੇ ਬੜੇ ਵੱਧ ਗਏ ਗੁੰਡਾਗਰਦੀ ਬੜੀ ਵੱਧ ਗਈ ਪਰ ਸਾਡੇ ਪ੍ਰਧਾਨ ਮੰਤਰੀ ਨੇ ਜੋ ਜੋ ਕੀਤਾ 100 ਤੋਂ ਵੱਧ ਜਿਹੜੇ ਵਾਦੇ ਕੀਤੇ ਸੀ ਉਹ ਵਾਦੇ ਪੂਰੇ ਕੀਤੇ ਆ ਤੇ ਅੱਜ ਵਾਦੇ ਪੂਰੇ ਕਰਕੇ ਅਸੀਂ ਜਿਹੜੇ ਸੰਕਲਪ ਯਾਤਰਾ ਦੇ ਨਿਸ਼ਚਿਤ ਭਾਰਾ ਸੰਕਲਪ ਯਾਤਰਾ ਦੇ ਬਹਿਤ ਜਿਹੜੀਆਂ ਸਾਡੀਆਂ ਗੱਡੀਆਂ ਲੋਕਾਂ ਦੇ ਘਰਾਂ ਤੇ ਜਾ ਕੇ ਵੀ ਜਿਹੜੇ ਲੋਕ ਉਸ ਅਖੀਰ ਅਖੀਰਲੇ ਤੇ ਚਤਾਰ ਦੇ ਵਿਅਕਤੀ ਉਹਨਾਂ ਨੂੰ ਖੂਦ ਆਵਾਜ਼ ਪਹੁੰਚਾਉਣ ਵਾਸਤੇ ਅੱਜ ਵੈਨਾਂ ਲੈ ਕੇ ਉਹਨਾਂ ਦੇ ਘਰ ਤੇ ਤਰਕਿਬਨ ਸਾਰੇ ਮੈਚਪਾ ਦੇ ਨਮਾਇਦੇ ਉਹਨਾਂ ਦੇ ਘਰ ਜਾਣਗੇ ਜੋ ਜੋ ਭਾਵੇਂ ਉਹ ਆਵਾਜ਼ ਯੋਜਨਾ ਹੈ ਉਜਲਾ ਯੋਜਨਾ ਹੈ ਭਾਵੇਂ ਉਹ ਆਯੂਸ਼ਮਾਨ ਯੋਜਨਾ ਹੈ ਜਿਹੜੀਆਂ 100 ਤੋਂ ਵੱਧ ਯੋਜਨਾ ਜਿਹੜੇ ਉਹਨਾਂ ਤੇ ਰਹਿ ਗਏ ਨੇ ਭਾਵੇਂ ਵਿਸ਼ਕਰਮਾ ਯੋਜਨਾ ਨਵੀਂ ਆਈ ਹੈ ਜਿਹੜੇ ਸਾਡੇ ਉਹਨਾਂ ਨੂੰ ਭਾਵੇਂ ਟ੍ਰੇਨਿੰਗ ਵੀ ਦੇਣੀ ਹੈ 7500 ਰੁਪਏ ਵੀ ਨਾਲ ਦੇਣਾ ਹੈ ਕਿੱਟਾ ਵੀ ਦੇਣੀ ਹੈ ਉਸ ਤੋਂ ਬਾਅਦ 2 ਲੱਖ ਲੋਨ ਵੀ ਦੇਣਾ ਹੈ ਅਨੇਕਾਂ ਯੋਜਨਾਵਾਂ ਘਰ ਘਰ ਲੈ ਕੇ ਜਾ ਰਹੇ ਆ ਮੋਦੀ ਜੀ ਦੀਆਂ ਹੁਣ ਮੋਦੀ ਜੀ ਦੀ ਜਿਹੜੀ ਗੱਡੀ ਹੈ ਉਹ ਘਰ ਘਰ ਜਾਏਗੀ ਜਿਹੜਾ ਕੋਈ ਵਿਅਕਤੀ ਰਹਿ ਗਿਆ ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੀਲ ਕਰਦਾ ਹਾਂ ਕਿ ਉਹ ਵਿਅਕਤੀ ਜਿਨ੍ਹਾਂ ਨੂੰ ਲੋੜਵੰਦ ਨੇ ਉਹ ਉੱਥੇ ਜਾ ਕੇ ਆਪਣੇ ਫਾਰਮ ਪਰ ਹਨ ਤੇ ਉਹ ਵੀ ਉਹ ਪ੍ਰਧਾਨ ਮੰਤਰੀ ਦੇ ਆ ਲੋਕ ਜਿਹੜੀਆਂ ਯੋਜਨਾਵਾਂ ਉਹਨਾਂ ਦਾ ਆਧਾਰ ਦੇਣ ਕਿਉਂਕਿ ਪੰਜਾਬ ਸਰਕਾਰ ਐਸ ਵੇਲੇ ਖਤਮ ਹੋ ਚੁੱਕੀ ਹੈ ਲੋਕਾਇਆ ਨਏ ਉਹਨਾਂ ਨੂੰ ਨਿਕਾਰ ਚੁੱਕੇ ਨੇ ਹੋਰ ਆਉਣ ਵਾਲੀਆਂ ਸਰਕਾਰਾਂ ਭਾਵੇਂ ਉਹ ਲਗਨ ਦੇ ਰੰਮੀ ਆ ਭਾਵੇਂ ਲੋਕ ਸਭਾ ਦੇ ਆ ਭਾਵੇਂ ਵਿਧਾਨ ਸਭਾ ਦੇ ਆ ਸਰਕਾਰਾਂ ਹੁਣ ਸਿਰਫ ਭਾਰਤ ਜਨਤਾ ਪਾਰਟੀ ਦੀ ਬਣੇਗੀ ਬਹੁਤ ਲੋਕ ਜਿਆਦਾਤਰ ਲੋਕ ਲਾਲ ਕੀਤ ਰਹਿੰਦੇ ਨੇ ਉਹਨਾਂ ਵਾਸਤੇ ਹਾਂਜੀ ਲਾਲ ਕੀਤ ਦੇ ਵਿੱਚ ਬਹੁਤ ਜਿਆਦੇ ਨੇ ਦੇਖੋ ਇਹ ਤਾਨੂੰ ਇਹ ਮੁੱਦੇ ਸਟੇਟ ਗਵਰਨਮੈਂਟ ਦੇ ਨੇ ਪਰ ਜਿੱਥੇ ਤੱਕ ਅਸੀਂ ਸਮਝਦੇ ਨੇ ਜਿਹੜੇ ਲੋਕ ਸਭਾ ਅਸੀਂ ਅੱਜ ਚਿੱਠੀ ਦਿੱਤੀ ਹੈ ਸਾਡੇ ਅੱਜ ਆਨਨੇਬਲ ਮੰਤਰੀ ਅਰਜੁਨਾਮ ਮੇਕਵਾਲ ਜੀ ਆਏ ਸੀ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਲੋਕ ਜਿਨ੍ਹਾਂ ਦੇ ਰਜਿਸਟਰੀਆਂ ਨਹੀਂ ਹੈਗੀਆਂ ਉਹਨਾਂ ਵਾਸਤੇ ਵੀ ਕੁਝ ਨਾ ਕੁਝ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਬੈਨੀਫਿਟ ਹੈਗੇ ਉਹ ਰਜਿਸਟਰੀ ਬੜੀ ਜ਼ਰੂਰੀ ਹੈ ਇਹ ਜਿਹੜੇ ਸਹੂਲਤਾਂ ਹਨ ਉਹਨਾਂ ਵਿਚਾਰਿਆਂ ਨੂੰ ਮਿਲ ਜੇ 10 ਸਾਲ ਤੋਂ ਕਿਤੇ ਕਾਬਜ ਨੇ ਸੋ ਅਸੀਂ ਬੇਨਤੀ ਕੀਤੀ ਹੈ ਉੱਤੇ ਕੇਂਦਰ ਤੱਕ ਅਸੀਂ ਗੱਲ ਪਚਾਵਾਂਗੇ ਮੈਂ ਮੇਰੇ ਨਾਲ ਛੀਨਾ ਸਾਹਿਬ ਜਿਹੜੇ ਸਾਡੇ ਲੋਕ ਸਭਾ ਪ੍ਰਵਾਸ ਯੋਜਨਾ ਦੇ ਇੱਥੇ ਕਨਵੀਨਰ ਨੇ ਇਹਨਾਂ ਦੇ ਥਰੂ ਅਸੀਂ ਚਾਹੁੰਦੇ ਆਂ ਵੀ ਉੱਤੇ ਵੀ ਇਹ ਦਰਖਾਸਤਾਂ ਤੋਂ ਵੀ ਗਵਰਨਮੈਂਟ ਵੱਲੋਂ ਸਾਰੇ ਪ੍ਰਦੇਸ਼ ਦੀ ਨਿਤਿੱਤਾਂ ਵੱਲੋਂ ਇਹਨਾਂ ਦੀ ਡਿਊਟੀ ਲੱਗੀ ਹੈ ਇੱਥੇ ਲੋਕ ਸਭਾ ਪਰਵਾਸ ਯੋਜਨਾ ਦੇ ਬੜੇ ਸੀਨੀਅਰ ਅਧਿਸ਼ਾ ਨੇ ਸੋ ਅਸੀਂ ਇਹਨਾਂ ਦੇ ਦਰੂਹ ਵੀ ਅੱਜ ਇਹ ਬੇਨਤੀ ਸਾਡੇ ਕੈਪਟਨ ਮਿਸਟਰ ਨੂੰ ਪਾਈ ਹੈ ਪਰ ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਸਾਡੇ ਕੌਣ ਕਰਦੀ ਸਾਡੇ ਇੱਥੇ ਬੜੇ ਲੋਕ ਮੱਲਾ ਲਾਲ ਹਾਂ ਸਾਡੇ ਇੱਥੇ ਬੜੇ ਜਿਆਰੂ ਹੋ ਸਾਡੇ ਦੋਨੋਂ ਮੰਡਲ ਦੇ ਐਕਚੁਅਲੀ ਜਿੱਥੇ ਆਏ ਨੇ ਮੰਡਲ ਸਵਾਲਾ ਦੇ ਅਧਿਐਖ ਜਗੇਸ਼ ਮਹਾਜਨ ਜੀ ਔਰ ਵੀਰਕਾ ਮੰਡਲ ਦੇ ਅਧਿਐਖ ਗੁਰਪ੍ਰੀਤ ਬਾਲ ਜੀ ਤੇ ਸਾਨੂੰ ਅੱਜ ਅਸੀਂ ਬੜਪਾਗੇ ਆ ਜਿਨ੍ਹਾਂ ਨੂੰ ਇਸ ਲੋਕ ਸਭਾ ਦਾ ਨਿਤਿੱਤਵ ਜਿਹੜਾ ਦਾ ਇੰਚਾਰਜ ਬਣਾਇਆ ਗਿਆ ਜਿਤਨ ਮੋਨ ਸ਼ਿਨਾਦੀ ਨੂੰ ਤੇ ਇਹਨਾਂ ਦੇ ਅਸੀਂ ਸਾਰੇ ਰਲ ਕੇ ਹੁਣ ਅਸੀਂ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿ ਲੋਕ ਸਭਾ ਦੇ ਚਨਾਵ ਆ ਉਹ ਅਸੀਂ ਜਿਹੜਾ ਆਪਣਾ ਇਥੋਂ ਦਾ ਨਮਾਇੰਦਾ ਹੈ ਉਹ ਮੋਦੀ ਜੀ ਦੀ ਬ੍ਰਿਗੇਡ ਚ ਭੇਜਾਂਗੇ ਬਹੁਤ ਬਹੁਤ ਆ ਸਰ ਅੱਜ ਜਿਹੜੀ ਮੀਟਿੰਗ ਮੇਰਾ ਨਾਮ ਦਿਗਵਜੇ ਸਿੰਘ ਮੈਂ ਜਨਰਲ ਸਖਤਰ ਹਾਂ ਜੀ ਸ਼ਿਵਾਲਾ ਮੰਡਲ ਭਾਰਤੀ ਜਨਤਾ ਪਾਰਟੀ ਅਮਰਸਰ ਸ਼ਹਿਰੀ ਜੀ ਅੱਜ ਜਿਹੜੀ ਮੀਟਿੰਗ ਹੋਈ ਹੈ ਜੀ ਇਹ ਭਾਟੀ ਜਨਤਾ ਪਾਰਟੀ ਦੇ ਸ਼ਿਵਾਲਾ ਮੰਡਲ ਤੇ 베ਰਕਾ ਮੰਡਲ ਦੀ ਹੋਈ ਹੈ तकरीबन तकरीबन 115 ਤੋਂ 120 ਬੂਥ ਤੇ ਜੀ ਬੂਥ ਲੈਵਲ ਦੇ ਵਰਕਰਾਂ ਨਾਲ ਸਾਡੀ ਮੀਟਿੰਗ ਹੋਈ ਹੈ ਬੂਥ ਮਜ਼ਬੂਤ ਕਰਨ ਵਾਸਤੇ ਉਹਨਾਂ ਨੂੰ ਪਾਰਟੀ ਦੀ ਜੋ ਵੀ ਗਾਈਡਲਾਈਨਸ ਹੈਗੀ ਉਹਨਾਂ ਦੱਸੀ ਗਈ ਹੈ ਆਉਣ ਵਾਲੇ ਇਲੈਕਸ਼ਨ ਚ ਜਿੰਨਾ ਮਜ਼ਬੂਤ ਸਾਡਾ ਬੂਥ ਹੋਏਗਾ ਜੀ ਤੇ ਉਨਾ ਹੀ ਸਾਡੀ ਜਿੱਤ ਪੱਕੀ ਹੋਏਗੀ 2024 ਦੀ ਲੈਕਚਰ ਤੁਹਾਡੀ ਪਾਰਟੀ ਪੂਰੀ ਤਿਆਰ ਹੈ ਦੇਖੋ ਜੀ ਪੰਜ ਰਾਜਾਂ ਚ ਚੋਣ ਹੋਏ ਨੇ ਪੰਜ ਰਾਜਾਂ ਦੇ ਚੋਣਾਂ ਦੇ ਨਤੀਜੇ ਨੇ ਦੱਸਦਾ ਕਿ ਭਾਰਤੀ ਜਨਤਾ ਪਾਰਟੀ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ ਤੇ 24 ਦਾ ਇਲੈਕਸ਼ਨ ਨਿਸ਼ਚਿਤ ਤੌਰ ਤੇ ਨਰਿੰਦਰભાઈ ਮੋਦੀ ਜੀ ਦੇ ਨੇਤਪਤਵ ਵਿੱਚ ਭਾਰਤੀ ਜਨਤਾ ਪਾਰਟੀ ਜਿੱਤੇ ਹੋਏਗੀ ਤੇ ਪੰਜਾਬ ਦੀ ਸਾਡੀ ਇਕਾਈ ਹੈ ਜਿਹੜੀ ਪ੍ਰਦੇਸ਼ ਦੀ ਉਹ ਵੀ ਪੂਰੀ ਮਜ਼ਬੂਤੀ ਨਾਲ ਲੋਕ ਸਭਾ ਚੋਣਾਂ ਲੜਨ ਜਾ ਰਹੀ ਹੈ ਜੀ ਤੇ ਸਾਨੂੰ ਪੂਨ ਆਸ਼ਾ ਹੈ ਜੀ ਕਿ ਆਪਾਂ ਤਕਰੀਬਨ ਤਕਰੀਬਨ 7 ਤੋਂ 8 ਸਿੱਟਾ ਭਾਰਤੀ ਜਨਤਾ ਪਾਰਟੀ ਦੀ ਨਰਿੰਦਰભાઈ ਮੋਦੀ ਜੀ ਦੀ ਝੋਲੀ 'ਚ ਪਾ ਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਫਿਰ ਤੋਂ ਦੁਬਾਰਾ ਬਣਾਵਾਂਗੇ ਜੀ ਇਹ ਸ਼ਿਵਾਲਾ ਮੰਡਲ ਦੇ 6 ਵਾਰਡ ਬੇਰਕਾ ਮੰਡਲ ਦੇ 6 ਵਾਰਡ ਤੇ ਉਹਨਾਂ ਦੀ ਮੀਟਿੰਗ ਸੀਗੀ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਜੀ ਲੋਕ ਸਭਾ ਇੰਚਾਰਜ ਸਾਡੇ ਸ਼੍ਰੀਮਾਨ ਰਜਿੰਦਰ ਮੋਨ ਛੀਨਾ ਜੀ ਉਹ ਮੌਜੂਦ ਸੀਗੇ ਉਹਨਾਂ ਨੇ ਵਰਕਰਾਂ ਨਾਲ 1 ਟੂ 1 ਮੀਟਿੰਗ ਕੀਤੀ ਜੀ ਤਕਰੀਬਨ ਤਕਰੀਬਨ ਜੀ 150 ਤੋਂ ਦਸੋਂ ਸਾਡੇ ਬੂਥ ਦੇ ਵਰਕਰ ਸੀਗੇ ਜਿਹੜੇ ਇਕੱਠੇ ਸੀਗਾ ਜਿਹਨਾਂ ਦਾ ਜਿਹਨਾਂ ਨੂੰ ਪਾਰਟੀ ਦੀਆਂ ਗਾਈਡਲਾਈਨ ਬਾਰੇ ਦੱਸਿਆ ਗਿਆ ਕਿਵੇਂ ਵਰਕਰਾਂ ਚ ਜਾਣਾ ਹੈ ਕਿਵੇਂ ਲੋਕਾਂ ਨੂੰ ਸਮਝਾਉਣਾ ਹੈ ਕਿਵੇਂ ਪਾਰਟੀ ਦੇ ਵਿਚਾਰ ਚਰਨ ਕਰ ਕਰ ਲੈ ਕੇ ਜਾਣਾ ਜੀ ਉਹਦੇ ਮਤਲਕੇ ਮੀਟਿੰਗ ਕੀਤੀ ਗਈ ਜੀ ਦੇਸ਼ ਵਾਸੀ ਇਹਨੂੰ ਕੀ 메시ਜ ਦੇਣਾ ਚਾਹੁੰਦੇ ਆਂ ਜੀ ਦੇਸ਼ ਵਾਸੀ ਇਹ ਕੋਈ ਮੈਸੇਜ ਦੇਣਾ ਚਾਹਾਂਗੇ ਜੀ ਭਾਰਤੀ ਜਨਤਾ ਪਾਰਟੀ ਨਾਲ ਜੁੜੋ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੈ ਜੀ ਉਹ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਜਾਂਦੀ ਹੈ ਦੇਸ਼ ਨੂੰ ਮਜ਼ਬੂਤ ਕਰਦੀ ਹੈ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ ਇਸ ਕਰਕੇ ਨਰਿੰਦਰ ਭਾਈ ਮੋਦੀ ਜੀ ਦਾ ਤੀਸਰੀ ਵਾਰ ਪ੍ਰਧਾਨ ਮੰਤਰੀ ਬੰਨਾ ਕਾ ਹੈ ਭਾਤਵਾਦ ਯੋਗਦਾਨ ਪਾਓ ਜੀ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਤੇ ਆਪਣੇ ਗਲੀ ਮੁਹੱਲਿਆਂ 'ਚ ਆਪਣੇ ਰਿਸ਼ਤੇਦਾਰਾਂ 'ਚ ਸખી ਸੰਬੰਧੀਆਂ 'ਚ ਜਾ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਵੋਟ ਕਰਨ ਵਾਸਤੇ ਪ੍ਰੇਰਿਤ ਕਰੋ ਜੀ ਇਹੀ ਸਾਡਾ ਸੰਦੇਸ਼ ਹੈ ਜੀ ਭਾਰਤਵਾਦ ਸਿੰਘ ਐਸਐਮਜ਼ेड ਨਿਊਜ਼ ਦੇ ਲਈ ਆਬਰਿਤ ਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ